ਐਂਡ ਆਪਣਾ ਫੇਕ ਲੇਡੀ ਇਨਸਪੈਕਟਰ ਬਣ ਕੇ ਏਡੀਸੀ ਅਰਬਨ ਡਵੈਲਪਮੈਂਟ ਅ ਅੰਮ੍ਰਿਤਸਰ ਉਹਨਾਂ ਦੇ ਆਫਿਸ ਗਈ ਸੀ ਉਹਨੇ ਆਪਣਾ ਆਡਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇਨਸਪੈਕਟਰ ਹੈਗੀ ਆ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ ਤੇ ਜਦੋਂ ਆਡਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ ਤੇ ਏਡੀਸੀ ਸਾਹਿਬ ਨੂੰ ਥੋੜਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ ਜਿਹੜਾ ਕਿ ਉਹਨੇ 1288 ਔਰ ਅੰਬਿਤਸਰ ਆਪਣਾ ਬੈਲਟ ਨੰਬਰ ਦੱਸਿਆ ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰ ਪੁਲਿਸ ਆਫਿਸ ਇਚ ਨੋਟ ਕਰਾਇਆ ਜਿਹੜਾ ਕਿ ਫੇਕ ਨਿਕਲਿਆ ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਤੇ ਫਿਰ ਥਾਣੇ ਸਾਨੂੰ ਇਤਲਾ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਨ ਪਤਾ ਚੱਲਿਆ ਕਿ ਇਹ ਫੇਕ ਲੇਡੀ ਇਨਸਪੈਕਟਰ ਹੈਗੀ ਹੈ ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ ਇੱਕ ਤਾਂ ਪਹਿਲਾਂ ਇਹਦੇ ਤੇ 57 ਹੋਈ ਹੋਈ ਹੈ ਆ ਪੀਐਸਬੀ ਡਿਵੀਜ਼ਨ ਦੀ ਉਸ ਤੋਂ ਇਲਾਵਾ ਇਹਦੇ ਤੇ ਐਫਆਈਆ ਨੰਬਰ 206710 2023 ਅੰਡਰ ਸੈਕਸ਼ਨ 379 21 ਇੱਕ ਮਾਈਨਿੰਗ ਐਕਟ ਦੀ ਅ즈ਨਾਲੀ ਹੋਈ ਹੋਈ ਹੈ ਤੇ ਤੀਸਰਾ ਇਹਦੇ ਤੇ ਹੈ ਐਫਆਈਆ ਨੰਬਰ 38163 2024 ਦੀ ਅੰਡਰ ਸੈਕਸ਼ਨ 279 427 419 420 46 77 73 170 100 77 आईपीसी पुलिस स्टेशन सेवलाइन इतेच ने आ, अपना कार ਦਾ ਐਕਸੀਡੈਂਟ ਹੋਇਆ ਸੀ ਉਹਦੇ ਚੀ ਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਈ ਸੀ ਫਿਰ ਚਿੰਨੇ ਟਾਈਮ ਤੇ ਉਸ ਖਰ ਬਣ ਕੇ ਦੇਖੋ ਸਾਡੇ ਸਾਹਮਣੇ ਤਾਂ ਹੁਣੇ ਆਇਆ ਹੈ ਕਿ ਜਦੋਂ एडीसी साहब ਨੇ ਸਾਨੂੰ ਦੱਸਿਆ ਬਾਕੀ ਅਸੀਂ ਤਾਂ ਰਿमांड ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ ਇਨਵੈਸਟੀਗੇਟ ਵੀ ਕਰਾਂਗੇ ਤੇ ਇਹ ਸਾਦੇ ਕਪੜੇ ਜੀ ਨਹੀਂ ਸਾਦੇ ਕਪੜੇ ਅੱਛਾ ਸਾਰੇ ਦੀ ਬੈਕਗ੍ਰਾਉਂਡ ਕੀ ਇਹਦਾ ਕੋਈ ਇੰਤਜ਼ਾਰ ਹੈਗਾ ਮੁਲਾਜ਼ਮ ਇਹ ਇਸ ਤਰ੍ਹਾਂ ਕਿ ਉਹ ਵੈਸੇ ਹੀ ਗਈ ਸੀ ਇਹਦੀ ਕਿ ਬੈਕਗ੍ਰਾਉਂਡ ਕੀ ਨਹੀਂ ਹਲੇ ਉਹ ਹਲੇ ਅਸੀਂ ਰਿਮਾਂਡ ਲੈ ਕੇ ਤੇ ਇਹਨੂੰ ਵੀ ਹਲੇ ਦੀ ਪੁਸ਼ ਕਰਾਂਗੇ ਜੀ ਸਰ ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਮਾਮਲੇ ਚ ਜੁੜੇ ਹੋਏ ਨੇ ਮੈਂ ਜਿਵੇਂ ਕਹਿਆ ਇਨਵੈਸਟੀਗੇਸ਼ਨ ਦਾ ਹਲੇ ਟਾਈਮ ਨਹੀਂ ਸੰਭਲਿਆ ਕਿਸੇ ਦੁਨਨੇ ਕੋਈ ਠੱਗੀ ਠੁਗੀ ਵੀ ਮਾਰੀ ਸਰ ਇਹ ਹਾਲੇ ਤੱਕ ਸਾਹਮਣੇ ਨਹੀਂ ਆਇਆ ਸਰ ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ ਹੈ ਇਹਦੇ ਤੇ ਪਹਿਲਾਂ ਹੈਗੀ BMW ਗੱਡੀ ਵੀ ਹੈ BMW ਵਾਲਾ ਜਿਹੜਾ ਮੈਂ ਦੱਸਿਆ ਹੈ ਫਕਾ ਇਹ ਇਹਨੂੰ ਬੀਐਮਡਬਲਯੂ ਅਜੂਈ ਹੈ ਉਹ ਬੀਐਮਡਬਲਯੂ ਦਾ ਅਸੀਂ ਪਤਾ ਕਰ ਲਵਾਂਗੇ ਸਰ ਕਿੰਨੇ ਨੰਬਰ ਤੇ ਹੈ ਕਿੰਨੇ ਦੀ ਸ਼ਾਤਰ ਆਜੀ ਹੈ ਦੇਖੋ ਜੀ ਰਿਪੀਟਡ ਆਫੈਂਡਰ ਹੈਗੀ ਹੈ ਤੇ ਪਹਿਲਾਂ ਵੀ ਬੀਐਮਡਬਲਯੂ ਇੱਕ ਦਿੱਲੀ ਨੰਬਰ ਵਾਲੀ ਲੈ ਕੇ ਫਿਰਰੀ ਸੀਗੀ ਤੇ ਹੁਣ ਫਿਰ ਇਹਨੇ ਬੜੀ ਵੱਡੀ ਗੱਲ ਹੈ ਜੀ ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਣਾ ਤੇ ਏਡੀਸੀ ਸਾਹਿਬ ਨੇ एकदम ਇਹਨੂੰ ਮਤਲਬ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸਾਡੇ ਪੁਲਿਸ ਕੰਟਰੋਲ ਰੂਮ ਦੱਸਿਆ ਤੇ ਥਾਣੇ ਦੱਸਿਆ ਸਰ ਇਹਦਾ ਦੀ ਫੈਮਿਲੀ ਬੈਕਗਰਾਉਂਡ ਕੀ ਹੈ ਕੌਣ ਕੌਣ ਦੇ ਨਾਲ ਹੋਰ ਫੈਮਿਲੀ ਹੈ ਇਹਦਾ ਫੈਮਿਲੀ ਬੈਕਗਰਾਉਂਡ ਇਹਦਾ ਹਸਬੰਡ ਹੈ ਜੀ ਹਰਪਾਲ ਸਿੰਘ ਉਹਦਾ ਸੇ ਕੰਮ ਕਾਜ ਪਤਾ ਕਰ ਲੈਣੇ ਕੀ ਹੈਗਾ ਤੇ ਬਾਕੀ ਪਟਨਾਗਰ ਰਹਤੀ ਰਹਨਵਲੀ ਹੈ ਤੇ 43 ਸਾਲ ਦੀ ਉਮਰ ਹੈ ਜੀ ਬਾਈ ਸ਼ੌਂਕ ਰੱਖਦੀ ਹੈ ਬਹੁਤ ਜ਼ਿਆਦਾ ਜੀ ਨੇ ਹਾਲ ਤੱਕ ਐਸਾ ਕੋਈ ਸਾਹਮਣਾ ਨਹੀਂ ਪਰ ਜਿਹੜੀ BMW ਸੀਗੀ ਉਹ ਨਾਲ ਪਤਾ ਚੱਲੇਗਾ ਕਿ ਜਿਵੇਂ ਦਿੱਲੀ ਦਾ ਕੋਈ ਸੈਕੰਡ ਹੈਂਡ अब मिल हाँ जी? हाँ जी हाँ जी हाँ गई एपीएन का हां जी हां जी हरकरांदा ਨੂੰ ਪਤਾ ਜੀ ਹਾਂਜੀ ਇਹ ਜਿਹੜਾ ਹਰਕਰਾਂ ਦਾ ਇਹਨੂੰ ਪਤਾ ਜੀ ਸਾਰਾ ਨਹੀਂ ਮੈਂ ਹਲੇ ਕਮੈਂਟ ਨਹੀਂ ਕਰ ਸਕਦਾ ਸਰ ਕਿੰਨੇ ਕੁ ਲੋਕਾਂ ਨੇ ਇਸ ਤਰ੍ਹਾਂ ਦੀਆਂ ਧੱਕੀਆਂ ਕਰ ਚੁੱਕੀਆਂ ਆ ਸਾਡੇ ਸਾਹਮਣੇ ਤਾਂ ਇਹ ਹੀ ਆਈ ਹੈ ਤੋਂ ਉਹਨਾਂ ਕੋ ਕੰਮ ਕਰਾਂ ਕੀ ਗਈ ਸੀ ਰੋਕੀ ਡਿਮਾਂਡ ਕਰ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਫੜ ਲਿਆ ਜੀ ਜਦੋਂ ਉਹਨੇ ਦੱਸਿਆ ਕਿ ਲੇਡੀਜ਼ ਸਪੈਕ ਹੈਗੀਆਂ ਉਹਨਾਂ ਨੇ ਇਹਦਾ ਢਾਲਚਾਲ ਤੋਂ ਪੁੱਛ ਲਿਆ ਜੀ ਕਿ ਕਿੱਥੋਂ ਹੈਗੀ ਐ ਤੁਹਾਡਾ ਆਪਣਾ ਬੈਲਟ ਨੰਬਰ ਦੱਸੋ ਉਹਦੇ ਫੜੀ ਦੱਸਿਆ ਰਿਹਾ ਜਿ ਨਾਲੇ ਵਿੱਚ ਬਿਲਕੁਲ ਕੋਈ ਪ੍ਰਾਪਰਟੀ ਡੀਲਰਾਂ ਦੇ ਕੋਲੋਂ ਵੀ ਠੱਗੀਆਂ ਮਾਰ ਦਿੱਤੀ ਆ ਜੀ ਉਸ ਜਗ੍ਹਾ ਤੇ ਵੀ ਮਾਈਨਿੰਗ ਉਹ ਲੈ ਕੇ ਆਈ ਨੇ ਕਾਫੀ ਮਾਈਨਿੰਗ ਵਾਲਾ ਮੈਂ ਤੁਹਾਨੂੰ ਦੱਸੇ ਜੀ ਕੇਸ ਹੈਗੇ ਐਗਜ਼ੈਂਪਲ ਲਈ ਇਹਨਾਂ ਨੇ ਠੱਗੀਆਂ ਮਾਰ ਦਿੱਤੀ ਸਾਡੇ ਸਾਹਮਣੇ ਤਾਂ ਹਲੇ 1 2 ਕੇਸ ਆਏ ਆ ਸਾਹਮਣੇ